ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਇਸ ਘਰੋਂ ਆਪਾਂ ਅਪਡੇਟ ਆ ਦੋਸਤੋ ਥੋੜੇ ਦਿਨਾਂ ਬਾਅਦ ਤੁਹਾਨੂੰ ਜ਼ਰੂਰ ਦੇਈਦੀ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਬਾਈ ਸੰਦੀਪ ਦੇ ਕੋਲ, ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਤਿੰਨ ਨਗ ਤਿੰਨ ਨਗ ਦਿਖਾ ਦਿੰਦੇ ਆ। ਇੱਕ ਬੂਰੀ ਝੋਟੀ ਆ ਪਾ ਕਮਾਲ ਦੀ, ਬਹੁਤ ਚੰਗੀ ਝੋਟੀ ਦਿਖਾਉਣੀ ਆ ਬੂਰੀ। ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ, ਡਿਮਾਂਡ ਹੁੰਦੀ ਹੈ ਇਹੋ ਜਿਹੀ ਝੋਟੀ ਖਰੀਦਣ ਦੀ, ਤੇ ਤੁਸੀਂ ਬਿਲਕੁਲ ਪਹਿਲ ਦੇ ਆਧਾਰ ਤੇ ਦੋਸਤੋ ਫੋਨ ਚੱਕ ਕੇ ਵੀਰ ਸੰਦੀਪ ਨੂੰ ਲਾ ਦਿਓ। ਠੀਕ ਹੈ ਜੀ, ਝੋਟੀ ਗੱਭਣ ਆ, ਪੂਰੀ ਤਸੱਲੀ ਨਾਲ ਦਿਖਾਵਾਂਗੇ। ਇੱਕ ਮੱਝ ਦੋਸਤੋ ਆਹ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਠੀਕ ਹੈ, ਕ੍ਰੋਸਪਾਨ ਦੇ ਵਿੱਚ ਇਹ ਮੱਝ ਆ, ਮੱਝ ਵੀ ਚੰਗੀ ਆ। ਇਹ ਵੀ ਗੱਭਣ, ਮੈਨੂੰ ਲੱਗਦਾ ਵੀ ਅੱਜ ਸੰਦੀਪ ਬਾਈ ਜਿੰਨੇ ਵੀ ਇਹ ਸੂਈ ਹੈ, ਇਹ ਸੂਈ ਹੈ ਮੱਝ, ਇਹ ਪਰਸੋਂ ਦੀ ਸੂਈ ਹੈ।
ਸੂਈ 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 ਸੰਧੂ ਸਾਹਿਬ। ਹਾਂਜੀ, ਪਰਸੋਂ ਦੀ ਸੂਈ ਆ।
ਇੱਕ ਇਹ ਦਿਖਾ ਦਾਂਗੇ ਦੋਸਤੋ ਤੇ ਇੱਕ ਤੁਹਾਨੂੰ ਲਾਸਟ ਦੇ ਵਿੱਚ ਵੈੜ ਦਿਖਾਵਾਂਗੇ, ਠੀਕ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ। ਤਿੰਨ ਪਸ਼ੂ ਆ ਦੋਸਤੋ, ਤਿੰਨੇ ਪਸ਼ੂਆਂ ਦੀ ਡਿਟੇਲ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਗਿਆਰਾਂ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਢਾਈ ਵਜੇ ਦੁਪਹਿਰ ਦਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਜੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਮਹਾਰਾਜ, ਕੀ ਹਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਕਿੱਧਰ ਚਲੇ ਗਏ ਜੀ?
ਸੰਧੂ ਸਾਹਿਬ ਤੁਹਾਨੂੰ ਯਾਦ ਕਰਨੇ ਕੱਲ ਪਰਸੋਂ ਦਾ, ਤੁਸੀਂ ਨਹੀਂ ਇਹ ਮਿਲਦੇ ਤੇ
ਅੱਛਾ, ਆ ਮੈਂ ਕੀ ਤੁਸੀਂ
ਅਸੀਂ ਤਾਂ ਡੇਲੀ ਤੁਹਾਨੂੰ ਫੋਨ ਲਾਉਣੇ, ਸੰਧੂ ਸਾਹਿਬ ਆ ਜਾਓ, ਤੁਸੀਂ ਸਿੱਧੀ ਫਲੈਟ ਗਾਂਹ ਲੈਂਡ ਕਰ ਦਿੰਦੇ ਜੇ ਕਿਤੇ ਜਾ ਕੇ।
ਹੂੰ ਗੱਲ ਇਹ ਉੱਤਰ ਜਾਂਦਾ ਕਿਤੇ ਦੂਰ ਹੈ।
ਹਾਂਜੀ ਹਾਂਜੀ,
ਹਾਂ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਠੀਕ ਆ, ਠੀਕ ਆ। ਨਹੀਂ, ਮੈਨੂੰ ਲੱਗਦਾ ਵੀ ਕੱਲ ਦੀਆਂ ਤੇ ਪਰਸੋਂ ਚੌਥ ਦੀਆਂ ਦੋ ਤਿੰਨ ਪੈ ਜਾਣੀਆਂ ਸੀ।
ਹਾਂਜੀ ਹਾਂਜੀ, ਭਾਈ ਨੇ ਪਰਸੋਂ ਵੀ ਤੁਹਾਨੂੰ ਫੋਨ ਲਾਉਂਦੇ ਰਹੇ, ਪਰਸੋਂ ਪਸ਼ੂ ਹੈਗੇ ਕੁਝ, ਪਰਸੋਂ ਵੇਚੇ ਕੋਈ ਕੱਲ ਵੇਚੇ, ਡੇਲੀ ਫੋਨ ਲਾਈਦਾ, ਤੁਸੀਂ ਸੰਧੂ ਸਾਹਿਬ ਗਾਂਹ ਪਛਾਂ ਰਹਿੰਦੇ ਜੀ।
ਬਿਲਕੁਲ, ਹਾਂ, ਗਾਂਹ ਪਿਛਾਂਹ ਹੋ ਜਾਈਦਾ।
ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ। ਸੰਦੀਪ ਵੀਰੇ, ਅੱਜ ਪਸ਼ੂ ਤਿੰਨ ਦਿਖਾਉਣੇ ਆ।
ਤੇ ਇੰਨੇ ਸੰਧੂ ਸਾਹਿਬ, ਇੱਕ ਆਪਣੇ ਕੋਲ ਬੂਰੀ ਝੋਟੀ ਆ, ਇੱਕ ਆਪਣੇ ਕੋਲ ਕਾਲੀ ਮਹਿ ਆ, ਉਹ ਪਰਸੋਂ ਦੀ ਸੂਈ ਆ ਜੀ, ਤੇ ਇੱਕ ਆਪਣੇ ਕੋਲ ਵਹਿੜ ਆ ਜੀ ਤਿਆਰ ਬਿਲਕੁਲ ਵੱਛੀ ਵੀਹ ਬਾਈ ਕਿਲੋ ਵਾਲੀ।
ਹਾਂ ਹਾਂ, ਅੱਛਾ, ਇੱਕ ਵੈੜ, ਦੋ ਬਿਲਕੁਲ ਗੱਭਣ ਤੇ ਇੱਕ ਤਿਆਰ, ਇੱਕ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸੋ ਦੋਸਤੋ ਕਰਦੇ ਆ ਪੂਰੀ ਜਾਣਕਾਰੀ ਸਾਂਝੀ ਤੁਹਾਡੇ ਨਾਲ। ਪਹਿਲੇ ਨੰਬਰ ਤੇ ਝੋਟੀ ਵੇਖ ਲਓ ਦੋਸਤੋ, ਫੇਸ ਕੁਆਲਿਟੀ, ਬਾਡੀ ਸਟਰਕਚਰ ਵਿਖਾ ਦਿੰਦੇ ਆ ਝੋਟੀ ਦਾ। ਤੇ ਆਹ ਵੇਖੋ ਜੀ, ਠੀਕ ਹੈ ਜੀ, ਸਿੰਗਾ ਸੁੰਗਾ ਦੀ ਬਣਤਰ ਬਹੁਤ ਪਿਆਰੀ ਆ। ਤੇ ਆਹ ਪਿੱਠ ਪੁੜੇ ਤੋਂ ਤੁਸੀਂ ਵੇਖੋ ਜੀ, ਠੀਕ ਹੈ, ਚੌੜਾ ਪਿੱਠ ਪੁੜਾ ਤੇ ਥਣ ਭਾਂਡਾ ਵੇਖੋ ਜੀ, ਵਿਖਾਲਾ ਵੇਖੋ ਕਮਾਲ ਦਾ, ਠੀਕ ਹੈ ਜੀ। ਥਣ ਲੰਬਾਈ ਦੇ ਵਿੱਚ ਵੀ ਪੂਰਾ ਆ ਤੁਸੀਂ ਦੇਖ ਸਕਦੇ ਜੀ, ਠੀਕ ਹੈ ਜੀ, ਗਲਾਸਾਂ ਵਰਗੇ ਥਣ ਨੇ। ਤੇ ਆਹ ਕਰੋ ਚੈੱਕ, ਠੀਕ ਹੈ, ਕਮਾਲ ਦੀ ਅਡਰ ਕੁਆਲਿਟੀ ਹੈ ਦੋਸਤੋ। ਖੋਲ ਕੇ ਤੋੜ ਕੇ ਦਿਖਾਉਣੇ ਆ, ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲਾਂਗੇ ਇਸ ਝੋਟੀ ਦੀ, ਠੀਕ ਹੈ ਜੀ। ਸੋ ਬਾਕੀ ਹਾਈਟ ਵੀ ਬਹੁਤ ਫੱਬਦੀ ਆ, ਹਾਈਟ ਮੀਡੀਅਮ ਵੀ ਕਹਿਣ ਨੂੰ ਜੀ ਕਰਦਾ ਤੇ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਵੀ ਦੋਸਤੋ ਇਹਦੀ ਹਾਈਟ ਕਾਊਂਟ ਹੁੰਦੀ ਆ, ਠੀਕ ਆ।
ਤਾਂ ਕਮਾਲ ਦੀ ਝੋਟੀ ਆ ਦੋਸਤੋ, ਠੀਕ ਆ ਜੀ। ਰੰਗ ਬਹੁਤ ਸੋਹਣਾ, ਬੂਰੀ ਝੋਟੀ ਆ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ। ਥਣ ਤੁਸੀਂ ਵੇਖ ਸਕਦੇ ਹੋ, ਲੇਵਾ ਤੁਸੀਂ ਵੇਖ ਸਕਦੇ ਜੇ। ਹਜੇ ਦਿਨ ਕੱਢ ਜਾਊਗੀ,
ਸੰਧੂ ਸਾਹਿਬ ਲੈ ਜਾਊ ਦੋ ਚਾਰ ਦਿਨ।
ਦੋ ਚਾਰ ਦਿਨ ਲੈ ਜੂ ਹਜੇ, ਠੀਕ ਆ ਜੀ।
ਹਾਂਜੀ, ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ। ਚਲੋ ਜਿੱਤੋਂ ਆਪਾਂ ਲਈ ਆ, ਉਹ ਬੰਦੇ ਨੇ ਵੀ ਤੇਰਾਂ ਕਿਲੋ ਦੁੱਧ ਚੋਇਆ ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਵੀਰ ਕਹਿੰਦਾ ਵੀ ਤੇਰਾਂ ਲੀਟਰ ਅੱਗੋਂ ਦੱਸਣ ਮੁਤਾਬਕ ਆ ਦੋਸਤੋ, ਠੀਕ ਆ, ਵੀ ਤੇਰਾਂ ਲੀਟਰ ਦੀ ਮਿਲਕ ਕਪੈਸਿਟੀ ਰਹੀ ਆ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਹੁਣ ਆਈਡੀਆ ਲਾ ਲਿਓ, ਠੀਕ ਆ ਜੀ, ਇਸ ਟਾਈਮ, ਇਸ ਵਾਰ, ਇਸ ਲੈਕਟੇਸ਼ਨ ਦੇ ਵਿੱਚ ਕਿੰਨਾ ਕੁ ਦੁੱਧ ਪਾ ਦੇਊਗੀ। ਬਾਕੀ ਸੇਵਾ ਤੇ ਡਿਪੈਂਡ ਆ ਦੋਸਤੋ, ਹਰ ਵਾਰ ਆਪਾਂ ਉਹ ਵੀ ਕਹਿ ਦਿੰਦੇ ਆ ਲਾਜ਼ਮੀ ਨਾਲ।
ਬਾਕੀ ਸੰਧੂ ਸਾਹਿਬ ਦੁੱਧ ਤੇ ਗਾੜੀ ਅਗਲੇ ਦੇ ਪਾਏ ਦਾ ਜੀ।
ਲਓ ਜੀ,
ਇਹ ਪੰਦਰਾਂ ਵੀ ਚਵਾ ਸਕਦੀ, ਬਾਰਾਂ ਵੀ ਚਵਾ ਸਕਦੀ, ਜਿੰਨਾ ਵੀ ਪਾਊ ਉਹਨਾਂ ਚੋਲੂ ਜੀ।
ਹਾਂ ਠੀਕ ਆ। ਬਾਕੀ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ ਦੋਸਤੋ, ਸੱਜੇ ਖੱਬੀ ਬਹਿਣੀ ਤੋਂ ਅੱਗੋਂ ਪਿੱਛੋਂ ਤੁਸੀਂ ਹਵਾਨਾ ਬਿਲਕੁਲ ਤਸੱਲੀ ਨਾਲ ਦੇਖ ਲਿਓ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਕਮਾਲਾਂ ਕਰੀ ਬੈਠੀ ਹੈ ਵੀ ਜੇਕਰ ਪੰਜ ਸੱਤ ਦਿਨ ਜਾਂ ਇੱਕ ਹਫ਼ਤੇ ਦੇ ਲਾਗੇ ਤਾਂ ਸਮਾਂ ਕੱਢ ਗਈ ਤਾਂ ਦੋਸਤੋ।
ਕੱਢ ਜਾਣਾ ਸੰਧੂ ਸਾਹਿਬ, ਸ਼ਾਇਦ ਆਉਂਦੇ ਆ ਜੀ ਬਿਲਕੁਲ ਅਜੇ।
ਅੱਛਾ ਜੀ,
ਹਾਂਜੀ, ਅਜੇ ਲੈ ਜਾਊਗੀ ਝੋਟੀ, ਪੰਜ ਸੱਤ ਦਿਨ ਆਰਾਮ ਨਾਲ ਲੈ ਜਾਣੇ ਜੀ।
ਲੈ ਜੂਗੀ,
ਪੋਲੀ ਪਾਲੀ ਬਹੁਤ ਜ਼ਿਆਦੀ, ਬਾਕੀ ਭੂਰ ਛੱਟੇ ਦੀ, ਥਣ ਦੀ, ਹਰੇਕ ਚੀਜ਼ ਦੀ ਆਪਣੀ ਫੁੱਲ ਗਰੰਟੀ ਆ, ਭਾਰ ਦੀ ਵੀ ਪੂਰੀ ਗਰੰਟੀ ਹੋਊਗੀ। ਬਾਕੀ ਅਗਲਾ ਵੀਰ ਜਿੰਨੇ ਵੀ ਕਿਸੇ ਨੇ ਲੈਣੀ ਆਪਦੀ ਤਸੱਲੀ ਕਰਕੇ ਲਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਹੂੰ ਸੰਦੀਪ ਭਾਈ, ਨਾਲੇ ਉਹ ਕਹਿ ਦਿੰਦੇ ਨਾ ਬੂਰੀ ਹੈ ਤਿਲਾਂ ਵਾਲੀ, ਹਾਂ ਪੂਰੀ ਤਿਲਾਂ ਵਾਲੀ ਕਹਿ ਦਿੰਦੇ।
ਹਾਂਜੀ ਹਾਂਜੀ, ਤਿਲਾਂ ਵਾਲੀ ਸੰਧੂ ਸਾਹਿਬ ਪੂਰੀ ਆ। ਹਾਂਜੀ ਹਾਂਜੀ, ਪਲੀ ਜੁੜੀ ਵੀ ਪੂਰੀ ਝੋਟੀ।
ਲਓ ਜੀ, ਠੀਕ ਆ, ਜੰਮੀ ਪਲੀ ਦੋਸਤੋ ਕੋਈ ਸ਼ੱਕ ਨਹੀਂਗਾ, ਪਲੀ ਪੂਰੀ ਕਿਸੇ ਵੀਰ ਨੇ ਚੰਗੀ ਠੋਕ ਕੇ ਸਾਂਭ ਕੀਤੀ ਆ।
ਥਣ ਵੀ ਬੜੇ ਪਾੜਵੇਂ ਸੰਧੂ ਸਾਹਿਬ ਲੱਗੇ ਆ ਬੈਠ।
ਆਹ ਲਓ ਜੀ, ਠੀਕ ਆ।
ਮੈਂ
ਬਾਕੀ ਥਣ ਬਹਿਣੀ ਵਾਲੇ ਪਾਸਿਓਂ ਵੇਖੋ, ਸੱਜੀ ਖੱਬੀ ਬੈਕ ਸਾਈਡ ਤੋਂ ਵੇਖ ਲਓ, ਹਰ ਪਾਸਿਓਂ ਬਿਲਕੁਲ ਇੱਕ ਸਾਰ, ਇੱਕੋ ਜਿਹਾ ਸਾਈਜ਼ ਥਣਾਂ ਦਾ। ਝੋਟੀ ਬਾ ਕਮਾਲ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਲਿਓ ਜਿਹੜੇ ਵੀਰ ਨੇ ਸ਼ੌਂਕ ਪਕਾਉਣਾ, ਝੋਟੀ ਖਰੀਦਣਾ ਚਾਹੁੰਦੇ ਹੋ। ਤੇ ਸੰਦੀਪ ਕੀ ਮੁੱਲ ਕੀ ਕਰੇਗਾ ਬਾਈ?
ਸੰਧੂ ਸਾਹਿਬ ਮੁੱਲ ਭਾਵੇਂ ਇੱਕ ਦਸ ਕਰਾ ਲਓ, ਭਾਵੇਂ ਇੱਕ ਪੰਜ ਕਰਾ ਲਓ, ਪਚਾਨਵੇਂ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ ਜੀ।
ਪਚਾਨਵੇਂ ਦੀ।
ਪਚਾਨਵੇਂ ਹਜ਼ਾਰ ਦੀ ਹਾਂ ਨਾ ਦੇਵਾਂਗੇ, ਭਾਵੇਂ ਕੋਈ ਸੂਈ ਵੀਰ ਲੈ ਜੇ ਆਪਣੇ ਤੋਂ।
ਹੂੰ ਲਓ ਜੀ,
ਹਾਂਜੀ, ਬਹੁਤ ਹੀ ਜ਼ਿਆਦਾ ਖਰੀ ਝੋਟੀ ਹੈ, ਤਿੱਪੜ ਤਾਂ ਆਪਣਾ ਬਹੁਤ ਜ਼ਿਆਦਾ ਪੋਲੀ ਹੈ ਜੀ।
ਠੀਕ ਹੈ।
ਹਾਂਜੀ,
ਲਓ ਜੀ, ਪਚਾਨਵੇਂ ਹਜ਼ਾਰ ਦੀ ਵੀਰ ਕਹਿ ਰਿਹਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਠੀਕ ਹੈ।
ਉਹਦੇ ਚੋਂ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ।
ਬਾਕੀ ਛੋਟ ਛੱਪਾ ਮੌਕੇ ਤੇ ਮਾਨਤਾਨ ਹੁੰਦਾ ਰਹਿੰਦਾ, ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਆਰਡਰ ਕੁਆਲਿਟੀ ਵੇਖੋ ਕਿੱਡੀ ਵਧੀਆ ਵਾ।
ਤੇ ਆਰਡਰ ਕੁਆਲਿਟੀ ਵੇਖੋ ਜੀ, ਕਾਫੀ ਸੋਹਣੀ ਹੈ, ਠੀਕ ਹੈ।
ਅਜੇ ਢਿੱਲ ਹੈਗੀ ਝੋਟੀ ਤੇ ਕਿੰਨੀ ਜ਼ਿਆਦੀ।
ਆਹ ਦੇਖੋ, ਠੀਕ ਹੈ, ਐ ਪਾਉਂਦਾ ਤਿੱਪਣ ਤੁੱਪਣ।
ਸ਼ਾਇਦ ਸ਼ਾਇਦ ਬਿਲਕੁਲ ਸ਼ਾਇਦ ਆਉਂਦੇ ਆ ਸੰਧੂ ਸਾਹਿਬ, ਬਿਲਕੁਲ ਸ਼ਾਇਦ।
ਲਓ ਜੀ, ਕਾਫੀ ਸੋਹਣੀ ਝੋਟੀ ਹੈ ਦੋਸਤੋ, ਜ਼ਰੂਰ ਹੱਥ ਪਾ ਲਿਓ, ਠੀਕ ਆ।
ਪੋਲੀ ਬਹੁਤ ਜ਼ਿਆਦੀ ਆ,
ਤੇ ਆਹ ਇੱਕ ਵਾਰੀ ਫਿਰ ਫੇਸ ਕੁਆਲਿਟੀ ਦੇਖੋ, ਠੀਕ ਹੈ ਜੀ।
ਕਾਲੀਆਂ ਅੱਖਾਂ ਵਾਲੀ ਪੂਰੀ ਆ ਸੰਧੂ ਸਾਹਿਬ।
ਹੂੰ ਲਓ, ਇਸ ਤੋਂ ਬਾਅਦ ਅਗਲੀ ਮੱਝ ਆ ਗਈ ਆਪਣੇ ਕੋਲ, ਇਹ ਪਰਸੋਂ
ਹਾਂਜੀ ਸੰਧੂ ਸਾਹਿਬ ਜੀ, ਇਹ ਪਰਸੋਂ ਦੀ ਮੱਝ ਸੂਈ ਆ। ਇਸ ਟਾਈਮ ਲਗਭਗ ਕੋਈ ਸੱਤ ਕਿਲੋ ਹੋਵੇ, ਅੱਠ ਕਿਲੋ ਹੋਵੇ ਇਹਦੇ ਥੱਲੇ, ਯਾਨੀ ਕਿ ਦੁੱਧ ਗਿਣ ਲਓ, ਬੋਲਾ ਗਿਣ ਲਓ, ਤਿਆਰ ਆ ਜੀ।
ਇਸ ਟਾਈਮ।
ਚਾਹੇ ਕੋਈ ਧਾਰ ਬਣਾ ਮਾਰੇ, ਬੜਾ ਜ਼ਿਆਦਾ ਚਵਾ ਪਸਮਾ, ਐਡੀ ਜ਼ਿਆਦਾ ਪੋਲੀ ਗੱਲ ਹੀ ਛੱਡ ਦਿਓ ਸੰਧੂ ਸਾਹਿਬ।
ਅੱਛਾ ਜੀ, ਕੱਲ ਦੀ ਸੂਈ ਆ, ਪਰਸੋਂ।
ਇਹ ਪਰਸੋਂ ਦੀ। ਹਾਂਜੀ, ਕੱਟਾ ਮਗਰੇ ਜੀ ਇਹਦੀ।
ਬੱਚਾ ਥੱਲੇ ਕੀ ਦਿੱਤਾ ਇਹਨੇ? ਕੱਟਾ ਮਗਰ ਤੇ ਬੱਚਾ ਕੱਟਾ ਹੈ ਦੋਸਤੋ।
ਹਾਂਜੀ
ਆਪ ਕੋਈ ਵੀ ਇਹ ਤੀਜਾ ਚੌਥਾ ਸੂਆ ਹੋਵੇਗੀ ਨਾ ਜੀ।
ਹਾਂਜੀ ਸੰਧੂ ਸਾਹਿਬ, ਅਗਲੇ ਨੇ ਤੀਜਾ ਕਿਹਾ, ਭਾਵੇਂ ਚੌਥਾ ਮਾਰ ਲਓ ਤੁਸੀਂ, ਕੋਈ ਗੱਲ ਨਹੀਂ।
ਅੱਗੋਂ ਵਪਾਰ ਦੀ ਲਾਈਨ ਆ ਦੋਸਤੋ, ਮੈਂ ਚਲੋ ਜ਼ਿਕਰ ਕਰਦਾ ਵੀ ਤੀਜਾ ਸੂਆ ਅੱਗੋਂ ਕਿਹਾ ਹੈ ਖਰੀਦਣ ਜਿੱਥੋਂ ਖਰੀਦੀ ਗਈ ਆ, ਠੀਕ ਆ।
ਹਾਂਜੀ, ਜਿੱਥੋਂ ਆਪਾਂ ਲਈ ਉਹਨੇ ਤੀਜਾ ਸੂਆ ਕਿਹਾ ਜੀ ਆਪਾਂ ਨੂੰ। ਹਾਂਜੀ ਹਾਂਜੀ,
ਪਰ ਅੱਗੋਂ ਕੋਈ ਵੀਰ ਆਵੇ ਚੌਥਾ ਸੂਆ ਮੰਨ ਲਏ, ਆਪੋ ਆਪਣੀ ਸਮਝ ਆ ਤੁਹਾਡੀ, ਠੀਕ ਆ ਜੀ।
ਸਮਝ ਸਮਝ ਸੰਧੂ ਸਾਹਿਬ, ਅਗਲਾ ਆਪਦੀ ਸਮਝਣਾ ਲਵੇ।
ਤੇ ਪਿੰਡਾ ਪੁੰਡਾ ਬਿਲਕੁਲ ਪਤਲਾ, ਦੁੱਧ ਵਾਲੀ ਮੈਂ ਆ, ਠੀਕ ਆ ਜੀ।
ਦੁੱਧ ਸੰਧੂ ਸਾਹਿਬ ਦਸ ਕਿਲੋ ਚਵਾ ਦੂੰਗੀ ਜੇ ਕੋਈ ਚੰਗੀ ਸਾਂਭੂਗਾ ਤੇ।
ਹਾਂ।
ਗਾੜੀ ਫੇਰ ਆਪਾਂ ਗੱਲ ਕਰ ਦਿੰਦੇ, ਦੁੱਧ ਅਗਲੇ ਦੇ ਪਾਏ ਦਾ, ਅਗਲੇ ਦੀ ਸਾਂਭ ਦਾ ਦੁੱਧ ਹੈ ਸੰਧੂ ਸਾਹਿਬ ਜੀ।
ਅੱਛਾ ਸੰਦੀਪ ਭਾਈ, ਆਪਣੇ ਕੋਲ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ ਤੇ ਦੁੱਧ
ਆਪਣੇ ਕੋਲ ਅੱਜ ਹੀ ਮੈਂ ਆਈ, ਤੀਜਾ ਦਿਨ ਸੂਈ ਨੂੰ ਹੋ ਗਿਆ।
ਅੱਛਾ
ਸਵੇਰੇ ਆਪਾਂ ਕੋਈ ਨੌ ਵਜੇ ਮੈਂ ਚੋ ਕੇ ਲਿਆਂਦੀ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ,
ਤੇ ਚਵਾ ਪਸਮਾ ਚੰਗਾ ਜੀ,
ਇੱਕ ਨੰਬਰ ਬੜੀ ਜਿਆਦੀ ਪੋਲੀ ਤੇ ਰੂੰ ਵਰਗੀ ਸੰਧੂ ਸਾਹਿਬ।
ਪੋਲੀ ਰੂੰ ਵਰਗੀ ਆ ਦੋਸਤੋ, ਤੇ ਚਵਾ ਵੀਰਾਂ ਦਾ ਵੀ ਇੱਕ ਨੰਬਰ ਆ, ਠੀਕ ਆ। ਜਿਹੜੀ ਮੇਨ ਗੱਲ ਕਰਨ ਵਾਲੀ ਆ ਵੀ ਚਵਾ ਇੱਕ ਨੰਬਰ ਆ, ਪੋਲੀ ਆ। ਸੋ ਕੋਈ ਵੀ ਦੂਰੋਂ ਨੇੜਿਓਂ ਆ ਜਾਊਗਾ, ਕੋਈ ਇਹ ਨਹੀਂ ਹੋਊਗਾ ਕੋਈ ਛੱਟਾ ਮਾਰਦੇ ਜਾਂ ਕੋਈ ਫੁਹਾਰਾ ਮਾਰਦੇ, ਠੀਕ ਆ।
ਕੋਈ ਭੂਰ ਹੋਵੇ ਛਿੱਟਾ ਹੋਵੇ ਸੰਧੂ ਸਾਹਿਬ, ਆਪਾਂ ਗੱਡੀ ਦਾ ਕਿਰਾਇਆ ਅਗਲੇ ਦਾ ਆਪਦੇ ਕੋਲੋਂ ਦਵਾਂਗੇ ਜੀ, ਕੋਈ ਵੀ ਇਹੋ ਜਿਹੀ ਗੱਲ ਹੋਵੇ।
ਲਓ ਜੀ, ਠੀਕ ਆ। ਬਾਕੀ ਸੱਜੇ ਖੱਬੀ ਬਹਿਣੀ, ਅੱਗੇ ਪਿੱਛੋਂ ਜਿਹੜਾ ਦੋਸਤੋ ਥਣ ਆ ਤੁਸੀਂ ਵੇਖ ਲਓ ਤਸੱਲੀ ਨਾਲ, ਠੀਕ ਆ ਜੀ। ਵੀਡੀਓ ਨੂੰ ਇੱਕ ਵਾਰ ਦੋ ਵਾਰ ਜ਼ਰੂਰ ਚੈੱਕ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਆ ਤੇ ਇਹਦੇ ਮਗਰ ਕੱਟਾ ਜੇ, ਠੀਕ ਆ।
ਹਾਂਜੀ ਸੰਧੂ ਸਾਹਿਬ, ਮੁੱਲ ਭਾਵੇਂ ਸੱਤਰ ਕਰਾ ਲਓ, ਬਹੱਤਰ ਕਰਾ ਲਓ, ਬਾਹਰ ਜਿਸ ਤਰ੍ਹਾਂ ਲੋਕ ਕਰੀ ਜਾਂਦੇ ਆ, ਬਾਕੀ ਮਾਲ ਵੀ ਨਹੀਂ ਹੁਣ ਤੁਹਾਨੂੰ ਪਤਾ ਬਾਹਰੋਂ ਮਿਲਦੇ ਆ, ਟਾਈਟ ਹੋਇਆ ਬਾਜ਼ਾਰ ਵੀ।
ਤੇ ਮੁੱਲ ਵੀਰ ਸੰਦੀਪ ਕੀ ਰਹੂਗਾ ਜੀ? ਹਾਂ ਹਾਂ ਹਾਂ
ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ, ਹਾਂ ਨਾ ਪੈਂਹਠ ਦੀ ਮੈਂ ਦੇ ਦਾਂਗੇ, ਉਹਦੇ ਚੋਂ ਪੰਜ ਸੌ ਰੁਪਈਆ ਮਾਣ ਕਰਾਂਗੇ, ਸਾਢੇ ਚੌਂਹਠ ਦੀ ਮੈਂ ਦੇ ਦਾਂਗੇ।
ਪੈਂਹਠ ਦੀ। ਹੂੰ
ਹਾਂਜੀ, ਆਈਟਮ ਸੱਤ ਅੱਠ ਕਿਲੋ ਬੋਲੀ ਤਿਆਰ ਹੈ ਜੀ ਮੈਂ ਥੱਲੇ।
ਨਾਲੇ ਫਿਕਰ ਬੇਫਿਕਰੀ ਆ, ਪਸ਼ੂ ਸੋਇਆ ਬਿਲਕੁਲ, ਠੀਕ ਆ ਜੀ।
ਹਾਂ, ਸੂਈ ਸਵਾਈ ਮੈਂ ਆ ਬਜੇ ਆਂਦੇ ਜਦੋਂ ਮੈਂ ਬੱਚਾ ਲਿਆ ਕੇ ਧਾਰਾ ਮਾਰ ਕੇ ਵਿਖਾ ਦੇਣਾ। ਬਾਕੀ ਬੜੀ ਜ਼ਿਆਦਾ ਪੋਲੀ, ਕੋਈ ਚੱਕਰ ਵੀ ਨਹੀਂ ਇਹੋ ਜਿਹਾ ਹੈਗਾ ਸੰਧੂ ਸਾਹਿਬ, ਰੂ ਵਰਗੀ ਪੋਲੀ ਆ।
ਠੀਕ ਆ ਜੀ। ਪੋਲੀ ਆ, ਧਾਰ ਚਵਾਈ ਇੱਕ ਨੰਬਰ ਆ ਦੋਸਤੋ, ਪੋਲੀ ਆ, ਠੀਕ ਆ।
ਹਾਂਜੀ,
ਤੇ ਚਵਾਈ ਆਪਦੀ ਕਰ ਲਿਓ, ਦੋ ਟਾਈਮ ਕਰ ਲਿਓ, ਚਾਰ ਟਾਈਮ ਕਰ ਲਿਓ, ਖੁੱਲਾ ਸੱਦਾ, ਠੀਕ ਆ।
ਚਾਹੇ ਚਾਹੇ ਕੋਈ ਵੀਰ ਧਾਰ ਬਣਾ ਮਾਰੇ, ਚਵਾ ਪਸਮਾ ਦੀ ਗਰੰਟੀ, ਦੁੱਧ ਅਗਲੇ ਦੇ ਸੰਧੂ ਸਾਹਿਬ ਪਾਏ ਦਾ।
ਚਾਹੇ ਕੋਈ ਧਾਰ ਮਾਰ ਲੂਗਾ ਵੀਰਾਂ ਦਾ ਵੀ, ਚਾਹੇ ਕੋਈ। ਹੂੰ ਲਓ ਵੀ ਆਹ ਦੇਖੋ, ਠੀਕ ਆ। ਸੋ ਅਡਰ ਕੁਆਲਿਟੀ ਵੇਖੋ ਜੀ ਤੇ ਥਣ ਲੇਵਾ ਵੇਖੋ, ਠੀਕ ਆ। ਤੇ ਮੱਝ ਨੇ ਦੁੱਧ ਵਧੀਆ ਹੱਸ ਕੇ ਚਵਾਈ ਨਾ ਦਸ ਦਸ ਕਿਲੋ।
ਚਵਾ ਦੇਣਾ ਸੰਧੂ ਸਾਹਿਬ, ਮੁੱਲ ਕਰਨ ਨੂੰ ਆਪਾਂ ਬਹੱਤਰ ਕਰਦੇ ਆ, ਪਰ ਆਪਾਂ ਸਾਢੇ ਚੌਂਹਠ ਦੀ ਮੈਂ ਹਾਂ ਨਾ ਦੇ ਦਾਂਗੇ ਜੀ।
ਠੀਕ ਆ ਬਾਈ।
ਹਾਂਜੀ ਸੰਧੂ ਸਾਹਿਬ ਜੀ,
ਲਓ ਜੀ, ਹੋ ਗਿਆ ਫਾਈਨਲ ਫਿਰ।
ਹੋ ਗਿਆ ਸੰਧੂ ਸਾਹਿਬ ਜੀ।
ਲਓ ਜੀ, ਤੇ ਆ ਜਾਓ, ਇਸ ਤੋਂ ਬਾਅਦ ਅੱਗੇ ਆਪਣੇ ਕੋਲ ਆ ਗਈ ਹੈ ਵੈੜ।
ਬੜੀ ਪਲੀ ਜੁੜੀ ਹੈ ਸੰਧੂ ਸਾਹਿਬ, ਆ ਕੇ ਨਾ ਦਿਲ ਜਿਹਾ ਨਹੀਂ ਧਰਿਆ, ਮੱਥਾ ਡੱਕਣੇ ਪੂਰਾ ਚੁੱਕਿਆ।
ਅੱਛਾ ਜੀ,
ਇਹ ਵੀ ਅੱਜ ਹੀ ਆਈ ਵੱਛੀ ਆਪਣੇ ਕੋਲ।
ਤੁਹਾਡੇ ਕੋਲ ਨਹੀਂ ਦਿਲ ਧਰਿਆ, ਧਰੂ ਕਿੱਥੇ?
ਧਰ ਧਰਾ ਦਾਂਗੇ ਸੰਧੂ ਸਾਹਿਬ, ਕੋਈ ਨਹੀਂ ਆ, ਬਥੇਰੀਆਂ ਵੈਰਾਈਟੀਆਂ ਪਾਵਾਂਗੇ ਇਹਨੂੰ, ਭਰੋਗੀ ਜੀ ਮਹਾਰਾਜ ਜੀ, ਭਰੋਗੀ ਹੁਣ।
ਆਹੋ, ਨਹੀਂ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਦਿਲ ਤਾਂ ਧਰਨਾ ਚਾਹੀਦਾ ਨਾ।
ਬਾਕੀ ਸੀਲ ਠੰਡੀ ਏਡੀ ਸੰਧੂ ਸਾਹਿਬ, ਭਾਵੇਂ ਇਤਨਾ ਬਹਿ ਜਾਓ, ਚੌਹਾਂ ਥਣਾਂ ਦਾ ਕੋਈ ਚੱਕਰ ਨਹੀਂ।
ਲਓ ਜੀ,
ਆਹ ਵੇਖੋ ਬਿਲਕੁਲ ਸ਼ਹਿਦ ਆਉਂਦਿਆ ਜੀ,
ਲਓ ਜੀ, ਇਹ ਦੋਸਤੋ ਗੱਭਣ ਆ, ਠੀਕ ਆ। ਇਹ ਗੱਭਣ ਆ ਤੇ ਚੌਂ ਥਣਾਂ ਦਾ ਤਿੱਪਣ ਤੁਸੀਂ ਆ ਵੇਖ ਸਕਦੇ ਜੇ, ਠੀਕ ਆ। ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ ਤੇ ਪੋਲਾ ਤਿੱਪਣ ਆ ਜੀ।
ਬਾਹਲੀ ਠੰਡੀ ਸੰਧੂ ਸਾਹਿਬ। ਆਹ ਵੇਖੋ ਝੋਲੀ ਇਹਨੇ ਬੜੀ ਜ਼ਿਆਦਾ ਬਣੀ, ਪਹਿਲੇ ਸੂਏ ਵੀਹ ਇੱਕੀ ਕਿਲੋ ਦੁੱਧ ਕੱਢਿਆ, ਦੁੱਧ ਐਰਕੀ ਵੀਹ ਤੋਂ ਪਲੱਸ ਕੱਢੂਗੀ ਵੈਸ਼ੀ।
ਹੂੰ ਇਹ ਥਣ ਚੱਡਾ ਸਾਫ ਹੈ।
ਬਹੁਤ ਜ਼ਿਆਦਾ ਢਿੱਲ ਢਾਲਿਆ ਬੈਠ ਦੇ। ਹਾਂ ਸੰਧੂ ਸਾਹਿਬ, ਢਿੱਲ ਬੜੀ ਆ, ਢਿੱਲ ਸਾਰੀ ਇਹਨੇ ਬੈਠ ਦੇ ਕੱਢਣੀ ਆ। ਵੇਖੋ
ਹੂੰ ਬਾਕੀ ਥਣ ਚੱਡੇ ਦੀ ਸਫਾਈ ਆ ਭਰਾਵੋ, ਬਿਲਕੁਲ ਤੁਹਾਡੇ ਸਾਹਮਣੇ ਆ।
ਬੁੱਧੀ ਵਾਲੀ ਵੱਛੀ ਨੂੰ ਨਿੱਕੀ ਜਿਹੀ ਲੱਗੀ, ਵੇਖੋ
ਤੇ ਚਾਰੇ ਥਣਾਂ ਦਾ ਸਪੇਸ ਸੋਹਣਾ, ਫੇਸ ਕੁਆਲਿਟੀ ਵੇਖੋ ਤੇ ਛੋਟਾ ਜਿਹਾ ਫੇਸ ਆ, ਠੀਕ ਹੈ, ਨਿੱਕਾ ਜਿਹਾ ਫੇਸ ਆ, ਝਾਲਰ ਝੁਲਰ ਪੂਰੀ ਆ। ਤੇ
ਪਲੀ ਜੁੜੀ ਬੜੀ ਸੰਧੂ ਸਾਹਿਬ।
ਬਾਕੀ ਹੈ ਵੀ ਪੂਰੀਆਂ ਗੋਲ ਤੇ ਨਿੱਗਰ ਆ। ਦੇ ਥਣ ਲੇਵਾ ਬਹੁਤ ਸੋਹਣਾ ਜੀ, ਨਿੱਗਰ ਆ ਤੇ ਮੁੱਠੀ ਥਣ ਆ ਪੂਰਾ, ਠੀਕ ਆ। ਤਿੱਪਣ ਇੱਕ ਨੰਬਰ ਆ। ਬਾਕੀ ਤੁਹਾਨੂੰ ਤਿੱਪ ਕੇ ਦੋਸਤੋ ਵੀਡੀਓ ਦੇ ਵਿੱਚ ਵੀ ਦਿਖਾਤਾ ਹੈ। ਜਿਸ ਵੀਰ ਨੇ ਤਸੱਲੀ ਕਰਨੀ ਆ, ਆਨਲਾਈਨ ਕੋਈ ਦੂਰ ਦਰਾਡੇ ਬੈਠਾ, ਆਪਦੀ ਆਨਲਾਈਨ ਤਸੱਲੀ ਕਰ ਲਿਓ, ਨਹੀਂ ਤੇ ਘਰ ਵਿਜ਼ਿਟ ਕਰਕੇ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ।
ਪਸ਼ੂ ਆਉਂਦੇ ਆ ਤੇ ਕਮਾਲ ਦੇ ਹੀ ਆਉਂਦੇ ਆ, ਠੀਕ ਆ ਜੀ।
ਸੰਧੂ ਸਾਹਿਬ ਜਾਨਵਰ ਭਾਵੇਂ ਭਾਵੇਂ ਆਪਾਂ ਵੀਡੀਓ ਤੀਜੇ ਦਿਨ ਪਾਈਏ, ਭਾਵੇਂ ਚੌਥੇ ਦਿਨ ਪਾਈਏ, ਜਾਨਵਰ ਕਮਾਲ ਦੇ ਲਿਆ ਕੇ ਦਵਾਂਗੇ ਵੀਰਾਂ ਭਰਾਵਾਂ ਨੂੰ।
ਆਰਡਰ ਆਰਡਰ ਕੁਆਲਿਟੀ। ਹਾਂ, ਲਓ ਜੀ ਮਿੱਤਰੋ, ਠੀਕ ਆ। ਤੇ ਵੈੜ ਦੇ ਵਿੱਚ ਕੋਈ ਸ਼ੱਕ ਨਹੀਂਗਾ, ਚੰਗੀ ਆ ਵੈੜ। ਕਿਸੇ ਵੀਰ ਨੇ ਘਰੇਲੂ ਨੇ ਘਰੇ ਰੱਖਣੀ ਆ, ਚਾਹੇ ਵਪਾਰੀ ਵਪਾਰ ਦੀ ਲਾਈਨ ਦੇ ਵਿੱਚ ਕਿਸੇ ਵੀਰ ਨੇ ਲੈਣੀ ਖਰੀਦਣੀ ਆ, ਤੇ ਜਿੱਦਾਂ ਮਰਜ਼ੀ ਹੱਥ ਪਾ ਸਕਦੇ ਹੋ, ਠੀਕ ਆ। ਤੇ ਭਣੇ ਇੱਕ ਨੰਬਰ। ਤੇ ਰੇਟ ਪੁੱਛ ਲਾਂਗੇ ਵੀਰ ਸੰਦੀਪ ਤੋਂ ਕੀ ਡਿਮਾਂਡ ਆ, ਕਿੰਨਾ ਮੁੱਲ ਕਰਦੇ ਆ ਬਾਈ ਸੰਦੀਪ?
ਸੰਧੂ ਸਾਹਿਬ ਮੁੱਲ ਕਰਦੇ ਪੈਂਹਠ ਹਜ਼ਾਰ, ਵੱਛੀ ਦਵਾਂਗੇ ਬਾਹਠ ਹਜ਼ਾਰ ਦੀ, ਹਾਂ ਨਾ। ਚਾਹੇ ਕੋਈ ਵੀਰ ਸੂਈ ਸਵਾਈ ਲੈ ਜੇ, ਵੀਹ ਕਿਲੋ ਦੁੱਧ ਬਣਾ ਕੇ ਦਵਾਂਗੇ ਸੰਧੂ ਸਾਹਿਬ।
ਬਾਹਠ ਹਜ਼ਾਰ। ਠੀਕ ਆ ਜੀ, ਬਾਹਠ ਹਜ਼ਾਰ ਦੀ।
ਹਾਂਜੀ, ਬਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਹੂੰ ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ, ਹਾਂ ਨਾ ਜਿਹੜੀ, ਠੀਕ ਆ। ਤੇ ਵੈੜ ਸਾਰੀ ਚੰਗੀ ਆ, ਸਾਰੇ ਬੰਨਿਓ ਵੇਖ ਲਈ ਤੁਸੀਂ, ਤਸੱਲੀ ਕਰ ਲਓ। ਤੇ ਆਨਲਾਈਨ ਸੌਦਾ ਕਰਨਾ ਤਾਂ ਵੀ ਤੁਸੀਂ ਕਰ ਸਕਦੇ ਜੇ, ਘਰੇ ਵਿਜ਼ਿਟ ਕਰਕੇ ਕਰਨਾ, ਤਸੱਲੀ ਕਰਕੇ ਤਾਂ ਵੀ ਕਰ ਸਕਦੇ ਜੇ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ। ਆਹ ਵੇਖੋ ਸੰਧੂ ਸਾਹਿਬ ਕਿੰਨੀ ਜ਼ਿਆਦਾ ਢਿੱਲ ਆ, ਸਾਰੇ ਢਿੱਲ ਕੱਢਣੀ ਵੱਛੀਆਂ।
ਹਾਂ, ਲੈ ਜੀ ਖੁੱਲੇ ਡੁੱਲੇ ਦਿਨ ਹਨਾ।
ਦਸ ਦਿਨ ਆਰਾਮ ਨਾਲ ਲਏ ਨੇ ਸੰਧੂ ਸਾਹਿਬ।
ਲਓ ਜੀ, ਬਣੋ ਬਣੋ ਪੂਰਾ ਹੈ।
ਹਾਂਜੀ,
ਤੇ ਦੁੱਧ ਵੀਰਾਂ ਦਾ ਵੀ ਵੀਹ ਬਾਈ ਵੀਹ ਲੀਟਰ ਤੋਂ ਪਲੱਸ ਦੀ ਜਿਹੜੀ ਤਸੱਲੀ ਆ।
ਆਰਾਮ ਨਾਲ ਚਵਾਓ ਸੰਧੂ ਸਾਹਿਬ।
ਹੂੰ ਤੇ ਦਈਏ ਸੰਦੀਪ ਨੰਬਰ ਆਪਣੇ ਬਾਈ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ, ਪਿੰਡ ਸੁਰ ਸਿੰਘ। ਤਿੰਨ ਪਸ਼ੂ ਦਿਖਾਤੇ ਆ ਦੋਸਤੋ, ਇੱਕ ਮੱਝ ਸੂਈ ਆ, ਇੱਕ ਝੋਟੀ ਬਿਲਕੁਲ ਗੱਭਣ ਤਿਆਰੀ ਦੇ ਉੱਤੇ, ਕੋਈ ਪੰਜ ਸੱਤ ਦਿਨ ਲੈਂਦੀ ਆ। ਪੰਡਾਂ ਪਾ ਲੈਣੀਆਂ ਕਰਮਾਂ ਵਾਲੀ ਨੇ, ਤੁਰਿਆ ਨਹੀਂ ਜਾਣਾਗਾ ਜਿੱਡੀ ਝੋਟੀ ਆ ਦੋਸਤੋ, ਠੀਕ ਆ। ਤੇ ਵਜਨ ਲੋਡ ਪੂਰਾ ਹੈਗਾ ਝੋਟੀ ਦਾ, ਨਿੱਗਰ ਆ, ਚੰਗੀ ਜੰਮੀ ਪਲੀ, ਬੂਰੀ ਤਿਲਾਂ ਵਾਲੀ, ਠੀਕ ਆ ਜੀ। ਜਰੂਰ ਤੁਸੀਂ ਸੰਪਰਕ ਦਿੱਤੇ ਹੋਏ ਨੰਬਰਾਂ ਤੇ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।